ਮੋਟਰਸਾਈਕਲ ਆ ਰਹੇ ਨੇ ਸਾਰੇ ਪੈਟਰੋਲ, ਇਹ ਆਪਣਾ ਡੀਜ਼ਲ ਤੇ ਹੈ ਜੀ। ਕਿਸ਼ਤੀ ਦਾ ਇੰਜਣ ਆ ਜੀ, ਬਾਹਰਲਾ ਜਰਮਨੀ ਦਾ ਇੰਜਣ ਆ ਲੱਗਿਆ ਹੋਇਆ ਜੀ।
ਜਰਮਨੀ ਦਾ ਇੰਜਨ ਹੈ।
ਹਾਂਜੀ ਹਾਂਜੀ ਹਾਂਜੀ, ਕਬਾੜ ਆਉਂਦਾ ਆਪਣੇ ਕੋਲੇ, ਉੱਥੋਂ ਲਿਆ ਸੀਗਾ ਆਪਾਂ।
ਹਾਂ, ਤਾਂ ਕਬਾੜ ਦੇ ਵਿੱਚੋਂ ਲਿਆ ਸੀਗਾ, ਮਤਲਬ ਕਬਾੜ ਦੇ ਵਿੱਚੋਂ ਬਾਈ ਨੇ ਇੱਕ ਇੰਜਨ ਲੈ ਕੇ ਸੋਨਾ ਤਿਆਰ ਕਰਦਾ ਪੰਜਾਬੀ ਚ ਆਪਾਂ ਐ ਕਹਾਂਗੇ ਹੈ ਬਾਈ।
ਹਾਂਜੀ ਹਾਂਜੀ ਹਾਂਜੀ। ਇਹ ਪਹਿਲਾਂ ਮੋਟਰਸਾਈਕਲ ਦੇ ਇੰਜਣ ਤੇ ਸੀਗੀ ਜੀ, ਹੁਣ ਆਪਾਂ ਇਹਨੂੰ ਬੈਟਰੀ ਤੇ ਕਰਤਾ।
ਕਹਿੰਦਾ ਤੇਲ ਮਹਿੰਗਾ ਹੁੰਦਾ ਜਾਂਦਾ ਹੈਗਾ, ਥੋੜੀ ਜਿਹੀ ਬਚਤ ਕਰ ਲਈਏ ਹੈ।
ਹਾਂਜੀ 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 ਹਾਂਜੀ। ਇਹਦੇ ਵਿੱਚ ਮੈਂ ਉਦੋਂ ਲੈ ਕੇ ਗਿਆ 3.5 ਕੁਇੰਟਲ ਵਜਨ ਸੀਗਾ ਆਟੇ ਦਾ, ਤੇ ਆਪ ਬੈਠਾ ਜੀ ਮੈਂ ਆਰਾਮ ਨਾਲ ਲੈ ਕੇ ਆਏ।
3.5 ਕੁਇੰਟਲ ਤੋਂ ਉੱਪਰ ਹੀ ਹੋ ਗਿਆ ਬਾਈ ਫਿਰ ਤਾਂ
ਹਾਂਜੀ ਹਾਂਜੀ।
ਇਹ। ਹੋਰ ਹੈ
ਬਾਕੀ ਜਿੱਥੋਂ ਦੀ ਲੈ ਕੇ ਲੰਘ ਜਾਂਦੇ ਆਗੇ, ਰੋਕ ਰੋਕ ਕੇ ਲੋਕ ਫੋਟੋ ਜਾਂ ਵੀਡੀਓ ਕਰਾਉਂਦੇ ਨੇ ਇਹਦੇ ਨਾਲ।
ਲੋਹੀ ਲੋਹਾ ਲੱਗਾ ਪਿਆ। ਕਿੰਨਾ ਵਜ਼ਨ ਕਿੰਨਾ ਹੋਊਗਾ ਇਹਦੇ ਵਿੱਚ ਟੋਟਲ?
ਇਹਦਾ 2 ਕੁਇੰਟਲ ਤੋਂ ਉੱਪਰ ਵਜਨ ਹੋਊਗਾ ਜੀ।
2 ਕੁਇੰਟਲ ਤੋਂ ਉੱਪਰ ਵਜ਼ਨ ਹੈ।
ਹਾਂਜੀ, ਕਿਤੇ ਪੈਪ ਨਹੀਂ ਹੈਗਾ, ਸਾਰੇ ਚੈਨਲ ਲਾਏ ਹੋਏ ਨੇ ਆਪਣੇ।
ਇਹ ਚੇਤਕ ਸਕੂਟਰ ਵਾਲੀ ਤੇ ਆਹ ਜਿਹੜੀ ਲਾਈਟ ਆ ਬਾਈ, ਇਹ ਮੈਨੂੰ ਟਰੈਕਟਰ ਵਾਲੀ ਲੱਗਦੀ ਹੈ।
ਇਹ ਟਰੈਕਟਰ ਦੀ ਹੈ ਜੀ। ਜਵਾਕ ਦੇਖ ਕੇ ਆਉਂਦੇ ਸੀ। ਆਪਣੇ ਕੋਲੇ ਪਹਿਲਾਂ ਵੱਡੀ ਜੀਪ ਸੀਗੀ ਯਾਰ, ਤੇ ਉਹ ਇੰਨੀ ਚਲਾਉਂਦੇ ਨਹੀਂ ਸੀਗੇ, ਤਿਆਰ ਵਧੀਆ ਕਰਾਈ ਸੀਗੀ ਤੇ ਉਹ ਵੇਚਤੀ।
ਹਾਂ ਹਾਂ
ਮਨ ਹੋਇਆ ਵੀ ਯਾਰ ਵੇਚਣੀ ਨਹੀਂ ਸੀਗੀ ਆਪਾਂ, ਘਰ ਦੇ ਕਹਿੰਦੇ ਕਿੱਥੇ ਆ, ਜਗ੍ਹਾ ਤਾਂ ਹੈ ਨਹੀਂ ਖੜਾਉਣ ਨੂੰ, ਇੰਨੇ ਸੰਦ ਖੜੇ ਹੁੰਦੇ ਨੇ ਪਹਿਲਾਂ ਹੀ ਘਰੇ, ਤੇ ਫਿਰ ਆਪਾਂ ਤਿਆਰ ਕਰੀ ਛੋਟੀ ਜੀ, ਨਾਲੇ ਖੜੀ ਵਧੀਆ ਲੱਗੂਗੀ ਤੇ ਹਾਂਜੀ ਜਵਾਕ ਚਲਾਈ ਆ।
ਹਾਂ, ਨਾਲੇ ਖੜੀ ਸੋਹਣੀ ਲੱਗੇ, ਨਾਲੇ ਚਾਹੇ ਛੋਟੇ ਜਵਾਕਾਂ ਨੂੰ ਵੀ ਮੈਂ ਕਹਿੰਦਾ ਜੇ ਦਿਲ ਕਰਦਾ ਲੈ ਜਦੋਂ ਮਰਜ਼ੀ ਲੈ ਜਾਓ।
ਹਾਂਜੀ ਹਾਂਜੀ ਹਾਂਜੀ
ਇਹ ਫਿਰ ਪੱਠੇ ਪੁੱਠੇ ਲਿਆਉਣ ਨੂੰ, ਸਮਾਨ ਸਮੂਨ ਲਿਆਉਣ ਨੂੰ ਰੱਖੀ ਹੋਈ ਹੈ ਬਾਈ ਇਹ?
ਹਾਂਜੀ ਹਾਂਜੀ, ਹਰਾ ਲਿਆਉਣ ਵਾਸਤੇ ਰੱਖਿਆ ਜੀ ਆਪਾਂ।
ਹਰਾ ਲਿਆਉਣ ਵਾਸਤੇ ਰੱਖੀ। ਇਹ ਵੀ ਬਾਈ ਆਪ ਹੀ ਮੈਨੂੰ ਦਿਮਾਗ ਦੀ ਕਾਢ ਹੀ ਲੱਗਦੀ ਹੈ ਹਨਾ,
ਹਾਂਜੀ ਹਾਂਜੀ ਹਾਂਜੀ, ਆਪਦੀ ਦਿਮਾਗ ਦੀ ਕਾਢ ਆ ਜੀ ਆਪਣੀ। ਬਾਕੀ ਰੈਲੀ ਵਾਲੀ ਚੱਲਦੀ ਹੈ ਜੀ, ਤਾਂ ਹੀ ਜਵਾਕ ਚਲਾਈ ਫਿਰਦੇ ਨੇਗੇ।
ਰੈਲੀ ਬੜੀ ਚੱਲਦੀ ਹੈ ਬਾਈ।
ਹਾਂਜੀ ਹਾਂਜੀ ਹਾਂਜੀ।
ਨਮਸਕਾਰ, RMB television ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਯਾਨੀ ਕਿ ਹਰਦੀਪ ਸ਼ੇਰਪੁਰ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਅੱਜ ਗੱਲ ਪੰਜਾਬੀਆਂ ਦੇ ਸ਼ੌਂਕ ਦੀ ਹੋਊਗੀ। ਅਕਸਰ ਇੱਕ ਗੱਲ ਦੁਹਰਾਈ ਜਾਂਦੇ, ਕਹਿੰਦੇ ਭਾਈ ਪੰਜਾਬੀਆਂ ਦੇ ਸ਼ੌਂਕ ਅਵੱਲੇ ਹੀ ਹੁੰਦੇ ਨੇਗੇ। ਇੱਕ ਤਾਂ ਕਹਿੰਦੇ ਘਰ ਦੇ ਵਿੱਚ ਬੁਲਟ ਹੋਣਾ ਚਾਹੀਦਾ, ਜੀਪ ਹੋਣਾ ਚਾਹੀਦਾ ਤੇ ਗੱਡੀ ਹੋਣੀ ਚਾਹੀਦੀ ਹੈਗੀ। ਉਹਦੇ ਨਾਲ ਕਹਿੰਦੇ ਜਿਹੜੀ ਪੰਜਾਬੀਆਂ ਦੀ ਟੌਰ ਹੁੰਦੀ ਹੈਗੀ ਵੱਖਰੀ ਹੋ ਜਾਂਦੀ ਹੈਗੀ। ਇਹ ਤਿੰਨੇ ਚੀਜ਼ਾਂ ਤੁਹਾਨੂੰ ਅੱਜ ਦਿਖਾਊਂਗਾ, ਪਰ ਕੋਈ ਕੰਪਨੀ ਦੀਆਂ ਨਹੀਂ ਹੋਣਗੀਆਂ, ਕੋਈ ਵੱਡੇ ਬ੍ਰਾਂਡ ਦੀਆਂ ਨਹੀਂ ਹੋਣਗੀਆਂ। ਅੱਜ ਤੁਹਾਨੂੰ ਇੱਕ ਦੇਸੀ ਜੁਗਾੜ ਜਾਂ ਫਿਰ ਕਹਿ ਸਕਦੇ ਹਾਂ ਕਿ ਇੱਕ ਆਮ ਇਨਸਾਨ ਦੇ ਦਿਮਾਗ ਦੀ ਕਾਢ ਦਿਖਾਊਂਗਾ। ਜਿਵੇਂ ਅਕਸਰ ਇਹ ਗੱਲ ਕਹਿ ਦਿੰਦੇ, ਕਹਿੰਦੇ ਭਾਈ ਜਿਹੜੀ ਲੋੜ ਹੁੰਦੀ ਹੈਗੀ ਕਾਢ ਦੀ ਮਾਂ ਹੁੰਦੀ ਹੈਗੀ। ਬੁਲਟ ਖੜਾਗਾ, ਬੁਲਟ ਵੀ ਕਾਹਨੂੰ, ਮੈਂ ਤਾਂ ਬੰਬੂ ਕਾਟ ਹੀ ਕਹੂੰਗਾ, ਕਿਉਂਕਿ ਪਹਿਲਾਂ ਤਾਂ ਇਹਨੂੰ ਜਦੋਂ ਆਪਾਂ ਦੇਖਦੇ ਆਂਗੇ ਇਹ ਚੀਜ਼ ਨੂੰ, ਐਮੀ ਵਿਰਕ ਦੀ ਫਿਲਮ ਵਾਲਾ ਬੰਬੂ ਕਾਟ ਯਾਦ ਆ ਜਾਂਦਾ ਹੈਗਾ ਵੀ ਕਿਤੇ ਯਾਰ ਉਹੀ ਤਾਂ ਨਹੀਂ ਖੜਾ ਹੈਗਾ, ਸੇਮ ਭੁਲੇਖਾ ਉਹੀ ਪੈਂਦਾ। ਤੇ ਜਦੋਂ ਗੱਲ ਆਉਂਦੀ ਹੈ ਕਿ ਜੀਪ ਦੀ, ਥਾਰ ਦੀ, ਇੱਧਰ ਉਹ ਜੀਪ ਵੀ ਖੜੀ ਹੈਗੀ। ਇਹ ਜੀਪ ਵੀ ਬਾਈ ਨੇ ਆਪਦੇ ਹੱਥੀਂ ਹੋਈ ਤਿਆਰ ਕਰਤੀ। ਕਹਿੰਦੇ ਬਾਈ ਨੂੰ ਕਹਿੰਦੇ ਲੋੜ ਸੀਗੀ, ਜਿਵੇਂ ਕਹਿੰਦੇ ਬਾਈ ਸ਼ੌਂਕ ਹੁੰਦਾਗਾ ਆਪ ਚੀਜ਼ਾਂ ਤਿਆਰ ਕਰਨ ਦਾ, ਉਹ ਵੀ ਚੀਜ਼ ਆਪ ਹੀ ਤਿਆਰ ਕਰਤੀ। ਫਿਰ ਉਸ ਤੋਂ ਬਾਅਦ ਆ ਜਾਂਦੀ ਚੀਜ਼ ਗੱਡੀ ਦੀ। ਘਰ ਦੇ ਵਿੱਚ ਕਹਿੰਦੇ ਗੱਡੀ ਦੀ ਲੋੜ ਹੁੰਦੀ ਹੈਗੀ, ਦੇਸੀ ਗੱਡੀ ਦੀ, ਪੱਠੇ ਲਿਆਉਣੇ ਹੁੰਦੇ ਨੇਗੇ ਪਸ਼ੂਆਂ ਵਾਸਤੇ, ਸਮਾਨ ਲਿਆਉਣਾ ਹੁੰਦਾ ਹੈਗਾ, ਉਹ ਵੀ ਚੀਜ਼ ਮੈਂ ਕਹਿੰਦਾ ਇੱਧਰ ਜਦੋਂ ਨਿਗਾਹ ਮਾਰੀ ਆਪਾਂ, ਉਹ ਵੀ ਚੀਜ਼ ਆਪ ਹੀ ਤਿਆਰ ਕਰੀ ਪਈ ਹੈਗੀ। ਤੇ ਤਿਆਰ ਕਿਹਨੇ ਕਰੀ ਹੈਗੀ? ਬਾਈ ਸੁਖਵੀਰ ਹੋਊਗਾ ਤੇਰੇ ਸਾਡੇ ਨਾਲ। ਬਾਈ ਸੁਖਵੀਰ, ਕਿਆ ਹਾਲ ਹੈ? ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਨੇ ਬਾਈ ਸਿਹਤਾਂ ਪਹਿਲਾਂ ਤਾਂ?
ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ।
ਬਸ ਵਧੀਆ ਵਧੀਆ। ਮੈਂ ਕਹਿਣਾ ਬਾਈ ਨਜ਼ਾਰੇ ਲਿਆਂਦੇ ਪਏ ਨੇ ਹੈ।
ਹਾਂਜੀ
ਕਹਿੰਦੇ ਭਾਈ ਕਿਹੜੀ ਕਿਹੜੀ ਚੀਜ਼ ਦੀ ਆਪਾਂ ਗੱਲਬਾਤ ਕਰ ਲਈ, ਜਿੱਧਰ ਝਾਕ ਦਿਆਂਗੇ ਆਪਦੇ ਹੱਥਾਂ ਦੀ ਕ੍ਰੀਏਟੀਵਿਟੀ ਚੱਲ ਰਹੀ ਹੈਗੀ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਤਾਂ ਮੈਂ ਇਹੀ ਚੀਜ਼ ਪੁੱਛਣੀ ਚਾਹੂੰਗਾ, ਇਹਦਾ ਕੋਈ ਆਪਾਂ ਕਰਿਆ ਹੋਇਆ ਕੋਰਸ ਕੂਰਸ ਜਾਂ ਫਿਰ ਵੈਸੇ ਹੀ ਜਿਵੇਂ ਕਹਿੰਦੇ ਹੁੰਦੇ, ਕਹਿੰਦੇ ਵੀ ਬੰਦੇ ਨੂੰ ਸ਼ੌਂਕ ਹੁੰਦਾ ਹੈਗਾ, ਸ਼ੌਂਕ ਵਜੋਂ ਹੀ ਲੱਗੇ ਹੋਏ ਆਪਾਂ?
ਨਹੀਂ, ਮੇਰਾ ਡਿਪਲੋਮਾ ਵੀ ਕੀਤਾ ਹੋਇਆ ਜੀ, ਬਾਕੀ ਸ਼ੌਂਕ ਹੈਗਾ ਤੇ ਬਾਕੀ ਲੋੜ ਹੁੰਦੀ ਹੈਗੀ, ਜਿਵੇਂ ਘਰ ਤੋਂ ਦੂਰ ਹਰਾ ਬੀਜਿਆ ਹੋਇਆ ਸੀ ਆਪਣਾ, ਤਾਂ ਉਹਦੇ ਲਈ ਆਪਾਂ ਰੇਹੜੀ ਤਿਆਰ ਕਰ ਲਈ।
ਹਾਂ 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 ਹਾਂ।
ਆਹ ਤਾਂ ਆਪਣਾ ਹੋ ਗਿਆ 2-3 ਸਾਲ ਹੋ ਗਏ ਉਹਨੂੰ ਤਿਆਰ ਕਰੇ ਨੂੰ।
ਪਹਿਲਾਂ ਵੀ ਆਪਾਂ ਇਹਦੇ ਨਾਲ ਤਾਂ ਮੁਲਾਕਾਤ ਕਰਾਈ ਹੈ ਜੀ।
ਇਹਦਾ ਕਰੀ ਆ ਵੀਡੀ। ਹਾਂਜੀ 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 ਹਾਂਜੀ।
ਤੇ ਆ ਜੀਪ ਬਾਈ,
ਇਹ ਪਹਿਲਾਂ ਮੋਟਰਸਾਈਕਲ ਦੇ ਇੰਜਣ ਤੇ ਸੀਗੀ ਜੀ, ਹੁਣ ਆਪਾਂ ਇਹਨੂੰ ਬੈਟਰੀ ਤੇ ਕਰਤਾ, ਬੈਟਰੀ ਤੇ ਚੱਲਦੀ ਆ।
ਅੱਛਾ ਬੈਟਰੀ ਤੇ ਕਰਤੀ ਇਹ, ਕਹਿੰਦਾ ਤੇਲ ਮਹਿੰਗਾ ਹੁੰਦਾ ਜਾਂਦਾ ਹੈਗਾ, ਥੋੜੀ ਜਿਹੀ ਬਚਤ ਕਰ ਲਈਏ ਹੈ।
ਹਾਂ ਜੀ। ਹਾਂਜੀ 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 ਹਾਂਜੀ।
ਬਿਲਕੁਲ ਬਿਲਕੁਲ ਬਾਈ, ਪਹਿਲਾਂ ਮੈਂ ਕਹਿੰਦਾ ਸ਼ੁਰੂਆਤ ਆਪਾਂ ਇਹ ਚੀਜ਼ ਤੋਂ ਕਰਾਂਗੇ, ਬੰਬੂ ਕਾਰਟ ਤੋਂ ਕਰਾਂਗੇ ਆਪਾਂ। ਇਹਦੇ ਬਾਰੇ ਥੋੜਾ ਜਿਹਾ ਚਾਨਣਾ ਪਾਓ ਵੀ ਇਹ ਕੀ ਸੋਚ ਕੇ ਬਣਾਇਆ ਸੀਗਾ, ਇਹ ਕੀ ਖਿਆਲ ਆਇਆ ਸੀ?
ਇਹ ਤਾਂ ਜੀ ਬਸ ਆਪਣੇ ਕੋਲ ਇੱਕ ਤਾਂ ਇੰਜਣ ਸੀਗਾ ਜੀ, ਤੇ ਸੋਚਿਆ ਵੀ ਉਹਦਾ ਵਜਨ ਘੱਟ ਹੈਗਾ ਤੇ ਇਹਦੋਂ ਆਪਾਂ ਕੋਈ ਨਾ ਕੋਈ ਚੀਜ਼ ਤਿਆਰ ਕਰੀਏ।
ਹਾਂ ਹਾਂ।
ਤੇ ਬਾਕੀ ਹੁਣ ਮੋਟਰਸਾਈਕਲ ਆ ਰਹੇ ਨੇ ਸਾਰੇ ਪੈਟਰੋਲ, ਇਹ ਆਪਣਾ ਡੀਜ਼ਲ ਤੇ ਆ ਜੀ।
ਅੱਛਾ ਡੀਜ਼ਲ ਤੇ ਕਰਿਆ ਹੋਇਆ ਹੈਗਾ ਇਹਦਾ।
ਹਾਂਜੀ ਹਾਂਜੀ ਹਾਂਜੀ।
ਬਾਈ ਮੈਨੂੰ ਇਹ ਵੀ ਪਤਾ ਲੱਗਿਆ ਜਿਹੜਾ ਤੁਸੀਂ ਇੰਜਨ ਲਾਇਆ ਹੈਗਾ ਉਹ ਵੀ ਕਿਸ਼ਤੀ ਦਾ ਲੱਗਿਆ ਹੋਇਆ ਹੈ,
ਹਾਂਜੀ, ਕਿਸ਼ਤੀ ਦਾ ਇੰਜਣ ਆ ਜੀ, ਬਾਹਰਲਾ ਜਰਮਨੀ ਦਾ ਇੰਜਣ ਆ ਲੱਗਿਆ ਹੋਇਆ ਜੀ।
ਅੱਛਾ ਜਰਮਨੀ ਦਾ ਇੰਜਨ ਹੈ ਇਹ। ਬਈ ਅਰੇਂਜ ਹੋ ਗਿਆ ਸੀ ਫਿਰ ਇੱਥੇ ਪੰਜਾਬ 'ਚ?
ਹਾਂਜੀ ਹਾਂਜੀ ਹਾਂ। ਹਾਂਜੀ, ਕਬਾੜ ਆਉਂਦਾ ਆਪਣੇ ਕੋਲੇ ਇੱਥੇ ਸਰੀ, ਉੱਥੋਂ ਲਿਆ ਸੀਗਾ ਆਪਾਂ।
ਹਾਂ, ਕਬਾੜ ਦੇ ਵਿੱਚੋਂ ਲੈ ਸੀਗਾ, ਮਤਲਬ ਕਬਾੜ ਦੇ ਵਿੱਚੋਂ ਬਾਈ ਨੇ ਇੱਕ ਇੰਜਨ ਲੈ ਕੇ ਸੋਨਾ ਤਿਆਰ ਕਰਦਾ ਪਿਆ ਵੀ ਜੇ ਆਪਾਂ ਐਂ ਕਹਾਂਗੇ ਹੈ ਬਾਈ।
ਹਾਂਜੀ ਹਾਂਜੀ ਹਾਂਜੀ। ਹਾਂ
ਬਾਈ ਪਰ ਇਹ ਤਾਂ ਦੇਖੀ ਬੜੀ ਵੱਖਰੀ ਹੈਗੀ, ਇਹਦਾ ਮੈਂ ਕਹਿੰਦਾ ਚਲਾਉਣ ਵੇਲੇ ਫੀਲ ਬਹੁਤ ਆਉਂਦਾ ਹੋਣਾ ਇਹਨੂੰ ਤਾਂ, ਪੂਰਾ ਫੀਲ ਆਉਂਦਾ ਇਹ ਹੋਰ।
ਹਾਂਜੀ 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 ਹਾਂਜੀ। ਪੂਰਾ ਜੀ। ਬਾਕੀ ਜਿੱਥੋਂ ਦੀ ਲੈ ਕੇ ਲੰਘ ਜਾਂਦੇ ਆਗੇ, ਰੋਕ ਰੋਕ ਕੇ ਲੋਕ ਫੋਟੋ ਜਾਂ ਵੀਡੀਓ ਕਰਾਉਂਦੇ ਨੇ ਇਹਦੇ ਨਾਲ।
ਹਾਂ, ਅੱਛਾ ਇੱਕ ਵਾਰ ਰੋਕ ਦੇ ਯਾਰ ਵੀ ਬਾਈ, ਯਾਰ ਰੋਕ ਲਾ, ਸਾਨੂੰ ਫੋਟੋ ਕਰਾ ਲੈਣ ਦੇ ਹੈ।
ਹਾਂਜੀ ਹਾਂਜੀ। ਹਾਂ ਜੀ ਹਾਂ।
ਬਿਲਕੁਲ ਬਿਲਕੁਲ ਬਿਲਕੁਲ। ਬਾਈ ਮੈਂ ਦੇਖ ਰਿਹਾ ਹੈਗਾ ਇਹਦੇ ਵਿੱਚ ਤੁਸੀਂ ਗੇਅਰ ਸਿਸਟਮ ਹੀਰੋ ਹੋਂਡੇ ਦਾ ਲਾਇਆ ਪਿਆ ਹੈਗਾ ਇਹ।
ਇਹ ਇਕੱਲਾ ਇੰਜਣ ਹੀ ਆਹ ਵਰਕ ਕਰਦਾ ਜੀ, ਇਹਦਾ ਗੇਅਰ ਆਪਾਂ ਇਹਨੂੰ ਅੱਡ ਇੰਜਣ ਲਾਇਆ ਗਾ।
ਹਾਂ, ਅੱਛਾ ਗੇਅਰ ਵਾਸਤੇ ਇੱਕ ਅਲੱਗ ਅਲੱਗ ਇੰਜਨ ਦੇਤਾ ਮਤਲਬ।
ਗੇਅਰ ਹਾਂ ਅੱਜ। ਹਾਂਜੀ ਹਾਂਜੀ ਹਾਂਜੀ। ਤੇ ਕਲੱਚ ਇਹਦਾ ਕੰਮ ਕਰਦਾ ਗਾ, ਗੇਅਰ ਵੀ ਇਹਦੇ ਕੰਮ ਕਰਦੇ ਨੇ।
ਹਾਂ, ਗੇਅਰ ਵੀ ਇਹਦੀ ਕੰਮ ਕਰਦੇ ਨੇਗੇ।
ਹਾਂਜੀ। ਤੇ ਜਿਹੜਾ ਆਹ ਵੱਡਾ ਇੰਜਣ ਹੈ ਡੀਜ਼ਲ ਇੰਜਣ, ਇਹ ਇਹਨੂੰ ਘੁਮਾਉਂਦਾ ਗਾ, ਉਹ ਉਹਨੂੰ ਇਹਦਾ ਪਿਸਟਨ ਕਹਿ ਸਕਦੇ ਹਾਂ ਆਪਾਂ ਉਹਨੂੰ।
ਅੱਛਾ ਉਹ, ਅੱਛਾ ਇਹਦਾ ਪਿਸਟਨ ਉਹਨੂੰ ਕਹਿ ਸਕਦੇ ਹੈਗੇ ਆਪਾਂ ਬਾਈ।
ਹਾਂਜੀ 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 ਹਾਂਜੀ।
ਤੇ ਮੈਂ ਦੇਖਿਆ ਵੀ ਡਿਸਕ ਬ੍ਰੇਕਾਂ ਦੇ ਜ਼ਮਾਨੇ ਦੇ ਵਿੱਚ ਬ੍ਰੇਕ ਵੀ ਤੁਸੀਂ ਆਪਦਾ ਦੇਸੀ ਜੁਗਾੜ ਹੀ ਲਾਦਾ, ਪੁਰਾਣੇ ਸਮੇਂ ਵਾਲੇ ਲਾਏ ਨੇ, ਖੂਹ ਵਾਲੇ।
ਹਾਂਜੀ ਹਾਂਜੀ। ਤੇ ਆਪਾਂ ਆਪਣਾ ਖਰਚਾ ਵੀ ਬਚਾਉਣਾ ਸੀਗਾ, ਆਪਣੇ ਕੋਲੇ ਘਰੇ ਸਾਰਾ ਕੰਮ ਹੁੰਦਾ ਗਾ, ਖਰਾਦਾਂ ਵਗੈਰਾ ਲੱਗੀਆਂ ਹੋਈਆਂ ਨੇਗੀਆਂ, ਉਹਨਾਂ ਵਿੱਚੋਂ ਆਪਣਾ ਸਮਾਨ ਪਿਆ ਹੁੰਦਾ, ਉਹ ਤੋਂ ਹੀ ਤਿਆਰ ਕਰਨੇ ਆਪਾਂ ਬ੍ਰੇਕ।
ਹਾਂ ਹਾਂ। ਅੱਛਾ ਉਹ ਤੇ ਤਿਆਰ ਕਰਤਾ। ਮੈਂ ਕਹੂੰਗਾ ਆਪਣਾ ਨਾ ਇੱਕ ਵਾਰ ਬ੍ਰੇਕ ਦਿਖਾ ਦਿਓ, ਜਿਹੜੇ ਬ੍ਰੇਕ ਅੱਜ ਕੱਲ੍ਹ ਜਿਵੇਂ ਕਹਿੰਦੇ ਡਿਸਕ ਬ੍ਰੇਕ ਹੁੰਦੇ ਨੇ, ਇਹ ਡਿਸਕ ਬ੍ਰੇਕ ਤੋਂ ਵੀ ਖਤਰਨਾਕ ਬ੍ਰੇਕ ਕਹਿ ਸਕਦੇ ਆਪਾਂ ਇਹਨੂੰ ਤਾਂ ਹਨਾ ਬਾਈ।
ਹਾਂਜੀ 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 ਹਾਂਜੀ।
ਪੂਰੇ ਕਾਮਯਾਬ ਨੇ ਹਨਾ ਬਾਈ, ਇਹ ਫੁੱਲ ਕਾਮਯਾਬ।
ਹਾਂ,
ਕਿਆ ਬਾਤ ਹੈ, ਕਿਆ ਬਾਤ ਹੈ ਬਾਈ। ਫਿਰ
ਇਹ ਤਾਂ ਮੈਨੂਅਲ ਨੇ, ਕੋਈ ਆਪਣਾ ਤੇਲ ਨਹੀਂ ਹੈਗਾ ਇਹਨਾਂ ਨੂੰ ਵੀ ਜਾਂ ਕੋਈ ਤੇਲ ਨਿਕਲ ਜੋ ਬ੍ਰੇਕ ਖਤਮ ਹੋ ਜਾਣਗੇ, ਉੱਦਾਂ ਕੋਈ ਸਿਸਟਮ ਨਹੀਂ ਹੈਗਾ ਇਹਦੇ ਵਿੱਚ।
ਹਾਂ ਕੋਈ ਸਿਸਟਮ ਨਹੀਂ ਹੈਗਾ, ਮੈਨੂਅਲ ਕਰੇ ਹੋਏ ਨੇ, ਜਿਵੇਂ ਮਰਜ਼ੀ ਚਲਾਓ।
ਹਾਂਜੀ ਹਾਂਜੀ ਹਾਂਜੀ, ਜਿਵੇਂ ਮਰਜ਼ੀ ਜਿੱਥੋਂ ਲਾਵਾਂਗੇ ਆਪਾਂ ਉੱਥੇ ਹੀ ਰੋਕਣਗੇ ਇਹ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਬਾਈ।
ਹਾਂਜੀ ਹਾਂਜੀ
ਇਹਦੀ ਆਵਾਜ਼ ਬੜੀ ਖਤਰਨਾਕ ਆ, ਤੁਹਾਨੂੰ ਦੋਸਤੋ ਸਟਾਰਟ ਕਰਕੇ ਵੀ ਦਿਖਾਵਾਂਗੇ ਬਾਈ, ਸਟਾਰਟ ਕਰਕੇ ਦਿਖਾ ਦਈਏ ਆਪਾਂ।
ਹਾਂਜੀ ਹਾਂਜੀ
ਬਿਲਕੁਲ, ਆਪਾਂ ਜੇ ਕੋਈ ਹੈਲਪ ਦੀ ਲੋੜ ਆ ਬਾਈ, ਆਉਂਗੇ ਇੱਕ ਜਾਣਾ ਵੀਰ ਬਣ ਕੇ ਆਇਓ ਬਾਈ।
ਹਾਂਜੀ ਹਾਂਜੀ। ਇੱਕ
ਯਾਰ ਆਪਾਂ ਦੋਸਤੋ ਹੁਣ ਨਾ ਤੁਹਾਨੂੰ ਆਵਾਜ਼ ਦਿਖਾਉਣਾ, ਕਿਉਂਕਿ ਨਾ ਦਰਸ਼ਕਾਂ ਦੇ ਕਮੈਂਟ ਜ਼ਰੂਰ ਹੁੰਦੇ ਆ ਯਾਰ ਵੀ ਇਹਦੀ ਆਵਾਜ਼ ਕਿਹੋ ਜਿਹੀ ਹੋਊਗੀ। ਹੁਣ ਤੁਹਾਨੂੰ ਆਵਾਜ਼ ਸੁਣਾਵਾਂਗੇ ਇਹਦੀ। ਬਿਲਕੁਲ, ਲਓ ਵੀ ਮੈਂ ਵੀ ਨਾਲ ਹੱਥ ਲਵਾਉਣਾਗਾ।
ਬ੍ਰੇਕ ਰੇਸ ਲਾਉਣੀ ਪਊ ਬਾਈ। ਲਓ ਮੈਂ ਦੋਸਤੋ ਰੇਸ ਦਿੰਨਾ, ਲਓ ਕਰੋ ਜੀ ਚੈੱਕ ਕਰੋ।
ਹਾਂਜੀ ਹਾਂਜੀ ਹਾਂਜੀ। ਇੱਥੇ ਰੱਖਿਓ ਬਸ।
ਹੁਣ ਤੁਹਾਨੂੰ ਆਵਾਜ਼ ਚੈੱਕ ਕਰਾਉਣੀ ਹੈ ਇਹਦੀ ਆਪਾਂ।
ਛੱਡ ਛੱਡ ਥੱਲੇ ਨਾ। ਚੱਲ ਫੜ।
ਇਹ ਲਾ ਕਹਿੰਦੇ ਭਾਈ ਜਿੱਥੋਂ ਦੀ ਲੰਘ ਜਾਂਦਾ ਰਾਹ ਵੱਢਦਾ ਜਾਂਦਾ, ਇੱਕ ਵਾਰ ਤਾਂ ਰਾਹ ਵੱਢਦਾ। ਬਾਈ ਇਹਦਾ ਆਵਾਜ਼ ਹੀ ਬੜੀ ਸ਼ਾਨਦਾਰ ਹੈ ਯਾਰ, ਇਹ ਤਾਂ ਸਵਾਦ ਬਹੁਤ ਦਿੰਦੀ ਹੈ
ਹਾਂਜੀ ਹਾਂਜੀ ਪੂਰਾ ਜੀ, ਪੂਰਾ ਫੀਲ ਦਿੰਦੀ ਹੈ ਜੀ।
ਬਾਈ। ਫਿਰ ਜਦੋਂ ਲੰਘਦੇ ਹੋਵੋਗੇ ਰਾਹਾਂ ਦੇ ਉੱਤੇ ਦੀ, ਇੱਕ ਵਾਰ ਤਾਂ ਮੈਂ ਕਹਿਣਾ ਬਹਿ ਜਾ ਬਹਿ ਜਾ ਹੋ ਜਾਂਦੀ ਹੋਊ, ਪੂਰੀ ਹੋ ਜਾਂਦੀ ਹੈ ਬਾਈ।
ਹਾਂਜੀ ਹਾਂਜੀ, ਪੂਰੀ ਜੀ। ਹਾਂਜੀ ਹਾਂਜੀ।
ਮੈਂ ਨੇ ਕਿਹਾ ਕਿਸੇ ਨੇ ਵੀ ਰੋਕ ਕੇ ਯਾਰ ਵੀ ਸੁਖਵੀਰ ਬਾਈ ਸਾਨੂੰ ਵੀ ਯਾਰ ਵੀ ਗੇੜਾ ਦੇ ਆ, ਜਾਂ ਫਿਰ ਸਾਨੂੰ ਫੋਟੋ ਫੋਟੋ ਕਰਾ ਲੈਂਦੇ ਘਰੋਂ।
ਇਹ ਤਾਂ ਨਹੀਂ ਚੱਲਦਾ ਇਹ, ਭਾਰੀ ਜ਼ਿਆਦੇ ਆ ਜੀ।
ਭਾਰੀ ਬਹੁਤ ਹੈ ਬਾਈ। ਕਿੰਨਾ ਵਜਨ ਕਿੰਨਾ ਹੋਊਗਾ ਬਾਈ ਇਹਦਾ?
ਵਜਨ 2 ਕੁਇੰਟਲ ਤੋਂ ਉੱਪਰ ਹੋ ਜੀ ਵਜਨ ਇਹਦਾ।
2 ਕੁਆਂਟਲ ਤੋਂ ਉੱਪਰ ਹੋਊਗਾ।
ਹਾਂਜੀ,
ਹੁਣ ਬੰਦ ਕਰਦੇ ਆਪਾਂ ਇਹਦੇ। ਦੋਸਤੋ ਤੁਹਾਨੂੰ ਨਾ ਜਿਹੜੇ ਸ਼ਾਰਟ ਨੇਗੇ, ਸ਼ਾਰਟ ਵੀ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਹੇ ਹੈਗੇ। ਜਿਹੜੇ ਸ਼ਾਰਟ ਨੇਗੇ ਇਹਦੇ ਤੁਹਾਨੂੰ ਸ਼ਾਰਟ ਵੀ ਦਿਖਾ ਰਹੇ ਹਾਂਗੇ ਅਸੀਂ ਵੀ ਕਿ ਕਿਸ ਤਰ੍ਹਾਂ ਤਿਆਰ ਕੀਤਾ ਗਿਆ ਬਾਈ। ਫਿਰ ਜਿਵੇਂ ਇਹ 'ਚ ਮੈਂ ਦੇਖ ਰਿਹਾ ਹਾਂਗਾ ਲੋਹਾ ਬਹੁਤ ਅੰਨਾ ਲਾਇਆ ਹੋਇਆ ਹੈਗਾ ਨਾ, ਲੋਹੀ ਲੋਹਾ ਲੱਗਾ ਪਿਆ। ਕਿੰਨਾ ਵਜ਼ਨ ਕਿੰਨਾ ਹੋਊਗਾ ਇਹਦੇ ਵਿੱਚ ਟੋਟਲ?
ਇਹਦਾ 2 ਕੁਇੰਟਲ ਤੋਂ ਉੱਪਰ ਵਜਨ ਹੋਊਗਾ ਜੀ।
2 ਕੁਆਂਟਲ ਤੋਂ ਉੱਪਰ ਵਜ਼ਨ ਹੈ।
ਹਾਂਜੀ, ਕਿਤੇ ਪੈਪ ਨਹੀਂ ਹੈਗਾ, ਸਾਰੇ ਚੈਨਲ ਲਾਏ ਹੋਏ ਨੇ ਆਪਣੇ।
ਸਾਰੀ ਚੈਨਲ ਬਿਲਕੁਲ ਮੈਂ ਦੇਖ ਰਿਹਾ ਬਾਈ ਕੋਈ ਪੈਪ ਨਹੀਂ ਲਾਇਆ ਗਿਆ ਬਿਲਡਿੰਗ ਦੇ ਨਾਲ।
ਹਾਂਜੀ ਹਾਂਜੀ। ਹੂੰ।
ਜਿਵੇਂ ਕਹਿੰਦੇ ਭਾਈ ਦੇਸੀ ਜੱਟ ਦੇ ਇੱਕ ਕਾਰਡ ਆ ਗਈ ਇਹ ਕਹਿ ਸਕਦੇ ਹੈਗੇ ਆਪਾਂ ਬਾਈ, ਹਨਾ।
ਹਾਂਜੀ ਹਾਂਜੀ। ਤੇ ਮਗਰ ਸੌਕਰ ਹੈ ਨਹੀਂ, ਤੇ ਫਰੰਟ ਤੇ ਸੌਕਰ ਲੱਗਿਆ ਕਰਕੇ ਮੂਹਰੋਂ ਦਾ ਜੰਪ ਦੇ ਰਿਹਾ।
ਹਾਂ,
ਮਗਰ ਆਪਾਂ ਸੀਟ ਹੀ ਚੇਤਕ ਵਾਲੀ ਲਾ ਦਿੱਤੀ ਇਹਨੂੰ।
ਇਹ ਸੀਟ ਹੀ ਤੁਸੀਂ ਲਾਤੀ ਬਾਈ।
ਹਾਂਜੀ ਹਾਂਜੀ।
ਇਹ ਵੀ ਚੇਤਕ ਸਕੂਟਰ ਵਾਲੀ ਆ। ਦੇਖੋ ਦੋਸਤੋ ਇਹ ਚੇਤਕ ਸਕੂਟਰ ਵਾਲੀ ਸੀਟ ਆ ਗਈ। ਇਹ ਜਿਵੇਂ ਹੁੰਦਾ ਨਾ ਭਾਈ ਵੀ ਕੱਲੀ ਕੱਲੀ ਚੀਜ਼, ਇਹ ਚੇਤਕ ਸਕੂਟਰ ਵਾਲੀ। ਤੇ ਆਹ ਜਿਹੜੀ ਲਾਈਟ ਆ ਬਾਈ, ਇਹ ਮੈਨੂੰ ਟਰੈਕਟਰ ਵਾਲੀ ਲੱਗਦੀ ਹੈ।
ਇਹ ਟਰੈਕਟਰ ਦੀ ਹੈ ਜੀ, HMT tractor ਹੈ ਜੀ ਆਪਣੇ ਕੋਲ।
ਇਹ ਲਾਈਟ ਟਰੈਕਟਰ ਦੀ ਹੈ ਨਾ, HMT tractor ਦੀ ਹੈਗੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਬਿਲਕੁਲ। ਤੇ ਦੇਖ ਸਕਦੇ ਹੋ ਯਾਰ ਕੱਲਾ ਕੱਲਾ ਮੈਂ ਕਹਿਣਾ ਪੂਰੀ ਕੰਬੀਨੇਸ਼ਨ ਪੂਰਾ ਬਣਾਇਆ ਪਿਆ। ਤੇ ਹੁਣ ਆਪਾਂ ਬਾਈ ਜੀਪ ਦੇ,
ਤੇ ਪਹਿਲਾਂ ਇਹਦੇ ਵਿੱਚ ਆਪਣਾ ਮਗਲੇ ਟਾਇਰ ਨਾਲ ਦਾ ਹੀ ਮੂਹਰੇ ਟਾਇਰ ਸੀਗਾ, ਤੇ ਉਹ ਮਤਲਬ ਹੈਂਡਲ ਹੈਵੀ ਰਹਿੰਦਾ ਸੀਗਾ।
ਹਾਂ
ਆਪਾਂ ਟਾਇਰ ਚੇਂਜ ਕਰਕੇ ਇਹਦੇ ਹੋਂਡਾ ਟ੍ਰਿਗਰ, ਹਾਂਜੀ, ਟ੍ਰਿਗਰ ਦਾ ਲਾਤਾ ਜੀ, ਹੋਂਡਾ ਟ੍ਰਿਗਰ ਦਾ।
ਇਹ ਟਾਇਰ, ਹਾਂ ਛੋਟਾ ਮੋਟਰਸਾਈਕਲ ਦਾ ਲਾਤਾ ਹਨਾ ਬਾਈ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਸੋ ਹੁਣ ਆਪਾਂ ਬਾਈ ਜੀਪ ਦਾ ਗੱਲ ਕਰਦੇ ਆ ਬਾਈ ਸੁਖਵੀਰ ਬਾਈ। ਚਲੋ ਆਹ ਤਾਂ ਚਲੋ ਦੇਖ ਲਿਆ ਆਪਾਂ ਨੇ, ਚਲੋ ਭਾਈ ਚਾਅ ਸੀਗਾ ਹੈ।
ਹਾਂਜੀ ਹਾਂਜੀ।
ਆਹ ਫਿਰ ਜੀਪ ਦਾ ਬਣਾਉਣ ਦਾ ਕਿਵੇਂ ਸਬਬ ਬਣ ਗਿਆ?
ਇਹ ਜਵਾਕ ਦੇਖ ਕੇ ਆਉਂਦੇ ਸੀ। ਆਪਣੇ ਕੋਲੇ ਪਹਿਲਾਂ ਵੱਡੀ ਜੀਪ ਸੀਗੀ ਯਾਰ, ਤੇ ਉਹ ਇੰਨੀ ਚਲਾਉਂਦੇ ਨਹੀਂ ਸੀਗੇ, ਤਿਆਰ ਵਧੀਆ ਕਰਾਈ ਸੀਗੀ ਤੇ ਉਹ ਵੇਚਤੀ।
ਹਾਂ ਹਾਂ ਹਾਂ
ਬਾਅਦ 'ਚ ਉਹਦਾ ਮਨ ਹੋਇਆ ਵੀ ਯਾਰ ਵੇਚਣੀ ਨਹੀਂ ਸੀਗੀ ਆਪਾਂ, ਵੀ ਹੁਣ ਘਰ ਦੇ ਕਹਿੰਦੇ ਕਿੱਥੇ ਆ, ਜਗ੍ਹਾ ਤਾਂ ਹੈ ਨਹੀਂ ਖੜਾਉਣ ਨੂੰ, ਇੰਨੇ ਸੰਦ ਖੜੇ ਹੁੰਦੇ ਨੇ ਪਹਿਲਾਂ ਹੀ ਘਰੇ।
ਹਾਂ ਹਾਂ,
ਤੇ ਫਿਰ ਆਪਾਂ ਤਿਆਰ ਕਰੀ ਛੋਟੀ ਜੀ, ਨਾਲੇ ਖੜੀ ਵਧੀਆ ਲੱਗੂਗੀ।
ਨਾਲੇ ਖੜੀ ਸੋਹਣੀ ਲੱਗੇ, ਨਾਲੇ ਚਾਹੇ ਛੋਟੇ ਜਵਾਕਾਂ ਨੂੰ ਵੀ ਮੈਂ ਕਹਿੰਦਾ ਜੇ ਦਿਲ ਕਰਦਾ ਲੈ ਜਦੋਂ ਮਰਜ਼ੀ ਲੈ ਜਾਓ।
ਤੇ ਹਾਂਜੀ, ਜਵਾਕ ਚਲਾਈ ਆ। ਹਾਂਜੀ ਹਾਂਜੀ ਹਾਂਜੀ। ਪਿੰਡ ਕੋਈ ਗੇੜਾ ਗੂੜਾ ਦੇਣਾ ਜਾਂ ਆਟਾ ਪਿਹਾ ਕੇ ਲਿਆਉਣਾ ਗਾ, ਇਹਦੇ ਉੱਤੇ ਲੈ ਆਉਂਦੇ ਨੇਗੇ
ਕਿਆ ਬਾਤ ਹੈ, ਕਿਆ ਬਾਤ ਹੈ ਬਾਈ। ਵਜਨ ਵੁਜਨ ਖਿੱਚਦੀ ਹੈ ਜੇ ਮੰਨ ਲਓ ਦੋ ਜਣੇ ਬਹਿ ਕੇ ਬਾਟਾ ਉਟਾ ਰੱਖ ਲਿਆ, ਖਿੱਚ ਲੈਂਦੀ ਹੈ ਵਜਨ?
ਇਹ। ਹਾਂਜੀ ਹਾਂਜੀ। ਇਹਦੇ ਵਿੱਚ ਮੈਂ ਉਦੋਂ ਲੈ ਕੇ ਗਿਆ 3.5 ਕੁਇੰਟਲ ਵਜਨ ਸੀਗਾ ਆਟੇ ਦਾ, ਤੇ ਆਪ ਬੈਠਾ ਜੀ ਮੈਂ ਆਰਾਮ ਨਾਲ ਲੈ ਕੇ ਆਏ।
ਹਾਂ, 3.5 ਕੁਆਂਟਲ ਤੋਂ ਉੱਪਰ ਹੀ ਹੋ ਗਿਆ ਬਾਈ ਫਿਰ ਤਾਂ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਮੰਨ ਲਓ ਪੂਰੀ ਜਾਨਦਾਰ ਚੀਜ਼ ਤਿਆਰ ਕਰੀ ਹੈਗੀ ਹੈ ਬਾਈ।
ਹਾਂਜੀ ਹਾਂਜੀ।
ਆਹ ਸ਼ੀਸ਼ਾ ਵੀ ਲਓ, ਜੇ ਭਾਈ ਤੁਹਾਨੂੰ ਲੱਗਦਾ ਵੀ ਭਾਈ ਓਪਨ ਵਾਲੀ ਫੀਲ ਲੈਣੀ ਹੈਗੀ, ਸ਼ੀਸ਼ਾ ਵੀ ਬਾਈ ਨੇ ਤਾਂ ਡਿੱਗਦਾ ਕਰਿਆ ਹੋਇਆ ਹੈਗਾ।
ਹੂੰ।
ਕਿਆ ਬਾਤ ਹੈ, ਕਿਆ ਬਾਤ ਹੈ ਬਾਈ। ਹੁਣ ਇੱਕ ਆਹ ਜਿਹੜੀ ਚੀਜ਼ ਖੜੀ ਹੈ, ਇਹਦੇ ਵਿੱਚ ਵੈਸੇ ਤਾਂ ਮੈਂ ਕਹਿੰਦਾ ਦੋਸਤੋ, ਮੈਂ ਤੁਹਾਨੂੰ ਦੱਸਦਾ, ਜਦੋਂ ਮੈਂ ਆਇਆ ਸੀਗਾ ਨਾ, ਆ ਕੇ ਜਦੋਂ ਮੈਂ ਦੇਖਿਆ, ਮੈਨੂੰ ਲੱਗਿਆ ਯਾਰ ਵੀ ਇਹ ਚੱਲਦੀ ਕਿਵੇਂ ਹੋਊਗੀ, ਕਿਉਂਕਿ ਇੰਜਣ ਨਹੀਂ ਕੋਈ ਦਿਖਦਾ ਬਾਈ ਇਹਦਾ ਤਾਂ ਕੋਈ ਦਿਖਦਾ ਹੀ ਨਹੀਂ ਕਰਿਆ ਤੁਸੀਂ ਨੇ।
ਹਾਂਜੀ ਹਾਂਜੀ
ਪਰ ਜਦੋਂ ਸਾਈਡ ਤੋਂ ਹੀ ਦੇਖਦੇ ਆਂਗੇ, ਮੋਟਰਸਾਈਕਲ ਦਾ ਇੰਜਣ ਇੱਕ ਸਾਈਡ ਤੇ ਲਾਇਆ ਹੋਇਆ ਹੈਗਾ।
ਹਾਂਜੀ
ਇਹ ਫਿਰ ਪੱਠੇ ਪੁੱਠੇ ਲਿਆਉਣ ਨੂੰ, ਸਮਾਨ ਸਮੂਨ ਲਿਆਉਣ ਨੂੰ ਰੱਖੀ ਹੋਈ ਹੈ ਬਾਈ ਇਹ?
ਹਾਂਜੀ ਹਾਂਜੀ, ਹਰਾ ਲਿਆਉਣ ਵਾਸਤੇ ਰੱਖਿਆ ਜੀ ਆਪਾਂ ਇਹ।
ਹਰਾ ਲਿਆਉਣ ਵਾਸਤੇ ਹੀ ਰੱਖੀ। ਇਹ ਵੀ ਬਾਈ ਆਪ ਹੀ ਮੈਨੂੰ ਦਿਮਾਗ ਦੀ ਕਾਢ ਹੀ ਲੱਗਦੀ ਹੈ, ਹਨਾ?
ਹਾਂਜੀ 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 ਹਾਂਜੀ, ਆਪਦੀ ਦਿਮਾਗ ਦੀ ਕਾਢ ਆ ਜੀ ਆਪਣੀ।
ਕਿਆ ਬਾਤ ਹੈ, ਕਿਆ ਬਾਤ ਹੈ। ਦੋਸਤੋ, ਇਹਦੇ ਜ਼ਰਾ ਤੁਹਾਨੂੰ ਸ਼ਾਰਟ ਵੀ ਚੱਲ ਰਹੇ ਹੋਣਗੇ। ਮੈਂ ਕਹਿੰਦਾ ਛੋਟੇ ਜਵਾਕ ਬਾਈ ਐ ਲਈ ਫਿਰਦਾ ਜਿਵੇਂ ਖਿਡੌਣਾ ਲਈ ਫਿਰਦੇ ਹੁੰਦੇ ਆ, ਕਹਿੰਦਾ ਇੰਨੀ ਘੈਂਟ ਚੱਲਦੀ ਹੈ,
ਹਾਂਜੀ ਹਾਂਜੀ, ਬਾਕੀ ਰੈਲੀ ਵਾਲੀ ਚੱਲਦੀ ਹੈ ਜੀ, ਤਾਂ ਹੀ ਜਵਾਕ ਚਲਾਈ ਫਿਰਦੇ ਨੇਗੇ।
ਰੈਲੀ ਬੜੀ ਚੱਲਦੀ ਹੈ ਬਾਈ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਬਾਈ। ਫਿਰ ਜਿਵੇਂ ਮੈਂ ਦੇਖਿਆ ਤੁਸੀਂ ਇੰਜਨ ਉਧਰ ਲਾਤਾ, ਕਿੱਕ ਇਹਦੀ ਇੱਧਰ ਕੱਢਤੀ, ਕਿੱਕ ਇੱਧਰ ਕੱਢਤੀ, ਗੇਅਰ ਵੀ ਇੱਧਰ ਕੱਢਤਾ, ਇਹ ਫਿਰ ਕਿਵੇਂ ਦਿਮਾਗ 'ਚ ਆਇਆ ਵੀ ਇੱਧਰ ਹੀ ਸਾਈਡ ਕਰਦੀ, ਉਧਰ ਨਹੀਂ ਸੈੱਟ ਆਉਂਦਾ ਸੀ?
ਇਹਦੇ ਕਿੱਕ ਇੱਧਰਲੇ ਪਾਸੇ। ਹਾਂਜੀ, ਗੇਅਰ ਵੀ ਇੱਥੇ ਹੱਥ 'ਚ ਜੀ। ਉਧਰ ਕਿਉਂਕਿ ਕਿੱਕ ਉਹਦੇ ਅੰਦਰਲੇ ਪਾਸੇ ਚਲੀ ਗਈ ਸੀਗੀ।
ਹਾਂ, ਅੰਦਰ ਬਾਹਰ ਚਲੀ ਗਈ ਸੀ ਕਿੱਕ।
ਹਾਂਜੀ, ਤੇ ਉੱਥੋਂ ਪੈਪ ਲਿਆ ਕੇ ਆਪਾਂ ਇੱਧਰ ਕਿੱਕ ਬਾਹਰਲੇ ਪਾਸੇ ਲਾਈ ਹੈਗੀ ਇੱਥੋਂ।
ਬਿਲਕੁਲ, ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਜਿਹਾ ਆ ਜਾਓ, ਆਪਾਂ ਇੱਧਰ ਆ ਜਾਓ, ਇੱਧਰ ਸਾਈਡ ਤੇ ਜਿੱਧਰ ਦੀ ਆ ਕੇ ਆਪਾਂ ਤੁਹਾਨੂੰ ਦਿਖਾ ਦਈਏ। ਤੇ ਸਟਾਰਟ ਵੀ ਕਿੱਕ ਹੁਣ ਵੱਜ ਜਾਣੀ ਇਹਦੀ।
ਹਾਂਜੀ ਹਾਂਜੀ,
ਬਿਲਕੁਲ, ਤੁਹਾਨੂੰ ਇਹ ਵੀ ਸਟਾਰਟ ਕਰਕੇ ਦਿਖਾਉਣਾ ਹੈ। ਆਹ ਦੇਖੋ ਦੋਸਤੋ, ਇੰਜਨ ਉਧਰਲੀ ਸਾਈਡ ਆ ਗਈ, ਕਿੱਕ ਇੱਧਰ ਲੈ ਕੇ ਆਹ ਲਾ ਲਓ ਵੀ, ਇਹ ਹੁਣ ਸਟਾਰਟ ਹੋ ਗਿਆ ਇੱਥੋਂ। ਮੈਂ ਕਹਿਣਾ ਕਹਿੰਦੇ ਹੁੰਦੇ, ਕਹਿੰਦੇ ਭਾਈ ਨਜ਼ਾਰੇ ਲਿਆਂਦੇ ਪਏ ਨੇਗੇ, ਕੱਲੀ ਕੱਲੀ ਚੀਜ਼ ਮੈਂ ਕਹਿਣਾ ਚਿਣ ਚਿਣ ਕੇ ਲਾਈ ਪਈ ਹੈਗੀ ਸੁਖਵੀਰ ਬਾਈ ਦੀ। ਬਾਈ ਬੜਾ ਘੈਂਟ ਲੱਗਾ ਤੁਹਾਨੂੰ ਮਿਲ ਕੇ। ਤੇ ਹੁਣ ਆਪਾਂ ਹੋਰ ਕੀ ਸੋਚਿਆ ਬਣਾਉਣ ਦਾ?
ਸੋਚਿਆ ਤਾਂ ਬਹੁਤ ਕੁਝ ਹੋਇਆ ਜੀ, ਬਾਕੀ ਟਾਈਮ ਦੀ ਗੱਲ ਆ।
ਅੱਛਾ, ਟਾਈਮ ਦੀ ਗੱਲ ਆ, ਜੋ ਟਾਈਮ ਲੱਗੂ ਵੀ ਉਦੋਂ ਬਣਾਇਆ ਜਾਊ ਹੈ ਬਾਈ।
ਹਾਂਜੀ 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 ਹਾਂਜੀ।
ਬਿਲਕੁਲ ਦੋਸਤੋ, ਸੋ ਬਾਈ ਬਹੁਤ ਚੰਗਾ ਲੱਗਿਆ ਮਿਲ ਕੇ, ਬਹੁਤ ਬਹੁਤ ਧੰਨਵਾਦ ਯਾਰ, ਚੰਗਾ ਬਹੁਤ ਲੱਗਿਆ।
ਠੀਕ।
ਖਾਸ ਕਰਕੇ ਆਹ ਚੀਜ਼ਾਂ ਜਿਹੜੀਆਂ ਬਣੀਆਂ ਦੇਖਿਆ ਨਹੀਂ ਗਿਆ, ਪਹਿਲਾਂ ਨਹੀਂ ਦੇਖਿਆ ਸੀਗੀਆਂ ਕਦੇ। ਬਹੁਤ ਬਹੁਤ ਧੰਨਵਾਦ, ਬਹੁਤ ਚੰਗਾ ਲੱਗਿਆ ਮਿਲ ਕੇ।
ਹਾਂਜੀ ਹਾਂਜੀ, ਠੀਕ ਹੈ।
ਸੋ ਦੋਸਤੋ, ਸੁਖਵੀਰ ਬਾਈ ਨਾਲ ਮੁਲਾਕਾਤ ਹੋਈ ਹੈ ਯਾਰ, ਮੁਲਾਕਾਤ ਕਰਕੇ ਮੈਨੂੰ ਬਹੁਤ ਚੰਗਾ ਲੱਗਿਆ, ਕਿਉਂਕਿ ਬਾਈ 'ਚ ਟੈਲੈਂਟ ਬਹੁਤ ਹੈ। ਜਿਵੇਂ ਗੱਲ ਕਹਿੰਦੇ ਹੁੰਦੇ ਨੇ, ਕਹਿੰਦੇ ਭਾਈ ਜਦੋਂ ਕੋਈ ਵੀ ਚੀਜ਼ ਮਾਰਕੀਟ 'ਚ ਲਾਂਚ ਕਰਨੀ ਹੁੰਦੀ ਹੈਗੀ, ਵੱਡੇ ਵੱਡੇ ਹਾਲਾਂ ਦੇ ਵਿੱਚ ਬਹਿ ਕੇ ਵੱਡੀਆਂ ਵੱਡੀਆਂ ਇਨਵੈਸਟਮੈਂਟਾਂ ਕਰਕੇ ਮੀਟਿੰਗਾਂ ਹੁੰਦੀਆਂ ਨੇਗੀਆਂ, ਡਰਾਇੰਗ ਬਣਾਈ ਜਾਂਦੀ ਹੈ, ਉਸ ਤੋਂ ਬਾਅਦ ਉਹ ਚੀਜ਼ ਮਾਰਕੀਟ 'ਚ ਆਉਂਦੀ ਹੈਗੀ। ਪਰ ਬਾਈ ਨੇ ਆਪਦੇ ਦਿਮਾਗ ਦੇ ਨਾਲ ਜਾਂ ਫਿਰ ਕਹਾਂਗੇ ਆਪਦੀ ਕ੍ਰੀਏਟੀਵਿਟੀ ਦੇ ਨਾਲ ਆਹ ਚੀਜ਼ਾਂ ਤਿਆਰ ਕਰਕੇ ਤੁਹਾਡੇ ਸਾਹਮਣੇ ਖੜਾਤੀਆਂ ਤੇ ਦੇਖ ਇੰਨੀ ਸ਼ਾਨਦਾਰ ਆ ਕਿ ਮੈਂ ਕਹਿੰਦਾ ਇੱਕ ਵਾਰ ਤਾਂ ਦੇਖ ਕੇ ਬਾਈ ਬੰਦਾ ਹੈਂਗ ਹੀ ਹੋ ਜਾਂਦਾ ਯਾਰ ਵੀ ਆਹ ਜਾਂਦਾ ਕੀ ਆ ਤੁਰਿਆ ਸੜਕ ਦੇ ਉੱਤੇ। ਉਮੀਦ ਇਹੀ ਹੈ ਤੁਹਾਨੂੰ ਇਹ ਚੀਜ਼ਾਂ ਬਹੁਤ ਚੰਗੀਆਂ ਲੱਗੀਆਂ ਹੋਣਗੀਆਂ, ਉਹਨਾਂ ਦੇ ਜੁੜੇ ਰਹੋ। ਤੁਹਾਨੂੰ ਵੀ ਇਹ ਚੀਜ਼ਾਂ ਬਹੁਤ ਚੰਗੀਆਂ ਲੱਗੀਆਂ ਹੋਣਗੀਆਂ, ਉਹ ਤੱਕ ਦੇ ਜੁੜੇ ਰਹੋ RMB television ਦੇ ਨਾਲ। ਮੈਨੂੰ ਯਾਨੀ ਕਿ ਹਰਦੀਪ ਸ਼ੇਰਪਨ ਦਿਓ ਇਜਾਜ਼ਤ, ਧੰਨਵਾਦ।